ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅਰਸ਼ਾਂ ਦਾ ਵਾਲੀ, ਧੁਰ ਇਮਾਮ, ਕਲਕੀ ਅਵਤਾਰ, ਨੂਰੀ ਅੱਬਾ ਆਦਿ ਆਦਿ ਨਾਵਾਂ ਦੇ ਨਾਲ ਜਿਸ ਨੂੰ ਯਾਦ ਕੀਤਾ ਜਾਂਦਾ ਕਿ ਸ਼ਾਇਦ ਕੋਈ ਆਊਗਾ, ਕਿਤੇ ਆਊਗਾ, ਕਿੱਥੇ ਆਊਗਾ। ਸਾਰੇ ਉਮੀਦਾਂ ਲਾਈ ਬੈਠੇ ਆ ਕਿ ਸ਼ਾਇਦ ਮੈਨੂੰ ਪਤਾ ਕਿੱਥੇ ਆਊ ਤੇ ਸ਼ਾਇਦ ਮੈਨੂੰ ਪਤਾ ਕਿੱਥੇ ਆਊ। ਪਰ ਜਿੱਥੇ ਵੀ ਜਿਸ ਨੇ ਵੀ ਉਸ ਦੇ ਆਉਣ ਬਾਰੇ ਦੱਸਿਆ, ਉਹਨੇ ਨਾਲੇ ਵੀ ਦੱਸਿਆ ਕਿ ਉਹ ਚੋਰੀ ਚੋਰੀ ਆਪਣੀ ਖੇਡ ਕਰਕੇ ਚੱਲ ਜੂ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਊ। ਸੋ ਜੇ ਅਸੀਂ ਇਹ ਸੋਚੀਏ ਕਿ ਅਸੀਂ ਆਪਣੀ ਅਕਲ ਨਾਲ ਪਰਮਾਤਮਾ ਨੂੰ ਲੱਭ ਲਈਏ ਜਾਂ ਦਿਮਾਗ ਲਾ ਕੇ ਅਸੀਂ ਉਹਦਾ ਨਕਸ਼ਾ ਲੱਭ ਕੇ ਜਾਂ ਉਹਦਾ ਘਰ ਲੱਭ ਲਾਂਗੇ, ਨਹੀਂ ਲੱਭਿਆ ਜਾਂਦਾ। ਕਦੀ ਵੀ ਕਿਸੇ ਨੇ ਵੀ ਚਾਰ ਯੁੱਗ ਦੀ ਹਿਸਟਰੀ ਜਿਹੜੀ ਆਪਣੀ ਆਪਾਂ ਨੂੰ ਪਤਾ ਆ, ਉਹਦੇ ਵਿੱਚ ਕਿਸੇ ਨੇ ਵੀ ਅਕਲ ਨਾਲ ਨਹੀਂ ਲੱਭਿਆ। ਜਿੱਥੇ ਵੀ ਉਹਦੇ ਆਉਣ ਬਾਰੇ ਦੱਸਿਆ ਗਿਆ, ਉਹਨਾਂ ਚੋਂ ਕੁਝ ਥਾਵਾਂ ਤੇ ਵੀ ਦੱਸਿਆ ਗਿਆ ਕਿ ਜਦੋਂ ਆਊਗਾ ਚੀਜ਼ਾਂ ਵੀ ਬੋਲਣਗੀਆਂ ਜਿਹੜੀਆਂ ਵੈਸੇ ਨਹੀਂ ਬੋਲਦੀਆਂ, ਬਿਆਨ ਦੇਣਗੀਆਂ ਆਪਣੇ। ਬਹੁਤ ਤਰ੍ਹਾਂ ਦੇ ਵਿਚਾਰਵਾਨ ਇਹ ਵਿਚਾਰ ਰੱਖਦੇ ਨੇ ਕਿ ਸ਼ਾਇਦ ਉਹ ਫਲਾਣੀ ਥਾਂ ਤੇ ਆ ਗਿਆ ਸੀ, ਸ਼ਾਇਦ ਫਲਾਣੀ ਥਾਂ ਤੇ ਆ ਗਿਆ ਸੀ। ਚੌਦਾਂ ਸੌ ਸੰਨ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ, ਚੌਦਾਂ ਸੌ ਸੰਨ ਤੋਂ ਲੈ ਕੇ ਅੱਜ ਤੱਕ ਬਹੁਤ ਸਾਰੇ ਇੱਦਾਂ ਦੇ ਅੰਦਾਜ਼ੇ ਲਾਏ ਗਏ ਕਿ ਸ਼ਾਇਦ ਇਹ ਉਹ ਆ ਜਿਹਦੇ ਆਉਣ ਦੀ ਗੱਲ ਹੋਈ ਸੀ। ਸੈਂਕੜੇ ਲੋਕ, ਕਈ ਸੌ ਇੱਦਾਂ ਦੇ ਹੋਏ ਆ ਜਿਨ੍ਹਾਂ ਨੇ ਇਹ ਕਿਹਾ ਕਿ ਮੈਂ ਉਹ ਆ ਜਿਹਦੇ ਆਉਣ ਦੀ ਗੱਲ ਹੋਈ ਸੀ। ਪਰ ਉਹ ਤਾਂ ਉਹੀ ਹੋ ਸਕਦਾ ਜਿਹੜੀਆਂ ਪੇਸ਼ੀਨਗੋਈਆਂ ਉਹਦੀਆਂ ਕੋਈ ਹੋਰ ਪੂਰੀਆਂ ਕਰ ਨਹੀਂ ਸਕਦਾ। ਕਿਸੇ ਨੇ ਕੋਈ ਇੱਕ ਅੱਧੀ ਪੂਰੀ ਕਰਤੀ, ਕਿਸੇ ਨੇ ਕੋਈ ਦੋ ਪੂਰੀਆਂ ਕਰਤੀਆਂ, ਕਿਸੇ ਦਾ ਜਨਮ ਉੱਦਾਂ ਦੇ ਨਾਮ ਦੇ ਸ਼ਹਿਰ 'ਚ ਹੋ ਗਿਆ, ਕਿਸੇ ਦਾ ਜਨਮ ਉੱਦਾਂ ਦੇ ਘਰ 'ਚ ਹੋ ਗਿਆ, ਕਿਸੇ ਦਾ ਕੁਛ ਮੈਚ ਹੋ ਗਿਆ ਬਾਈ ਚਾਂਸ ਤੇ ਉਹ ਆਪਣੇ ਕਲੇਮ ਕਰਕੇ ਬਹਿ ਗਏ ਕਿ ਅਸੀਂ ਉਹ ਆ।
ਪਰ ਅੱਜ ਤੱਕ ਧਰਤੀ ਤੇ ਕੋਈ ਮਾਈ ਦਾ ਲਾਲ ਨਹੀਂ ਹੋਇਆ ਜਿਹਨੇ ਸਾਰੀਆਂ ਪੇਸ਼ੀਨਗੋਈਆਂ ਪੂਰੀਆਂ ਕੀਤੀਆਂ ਹੋਣ, ਸਿਵਾਏ ਇੱਕ ਦੇ। ਤੁਸੀਂ ਅੱਜ ਉਹਦੇ ਦਰਬਾਰ 'ਚ ਬੈਠੇ ਹੋ ਤੇ ਜਿਨ੍ਹਾਂ ਤੱਕ ਵੀ ਆਵਾਜ਼ ਪਹੁੰਚ ਰਹੀ ਆ, ਚਾਹੇ ਤੁਸੀਂ ਨਹੀਂ ਵੀ ਆ ਸਕੇ ਤਾਂ ਸੁਣ ਜ਼ਰੂਰ ਲੈਣਾ। ਧਰਨੀ ਧਰਤੀ ਦਾ ਉਹ ਰੂਪ ਆ, ਉਹਨੂੰ ਕਿਹਾ ਜਾਂਦਾ ਜਿੱਥੇ ਪਰਮਾਤਮਾ ਦੀ ਚਰਨ ਛੋਹ ਪ੍ਰਾਪਤ ਹੁੰਦੀ ਆ। ਧਰਨੀ ਦਾ ਬਿਆਨ ਹੈ ਉਨੱਤੀ ਮੱਘਰ ਸ਼ਹਿਨਸ਼ਾਹੀ ਸੰਮਤ ਨੌ, ਭਗਵਾਨ ਸਿੰਘ ਦੇ ਗ੍ਰਹਿ, ਕਿਸ਼ਨਪੁਰਾ ਕੈਂਪ, ਜ਼ਿਲ੍ਹਾ ਜੰਮੂ ਵਿੱਚ। ਧਰਨੀ ਕਹੇ ਜਨ ਭਗਤੋ, ਤੁਸੀਂ ਮੇਰੇ ਉੱਤੇ ਫਿਰਦੇ, ਚਰਨ ਚਰਨ ਨਾਲ ਬਦਲਾਈਆ। ਮੇਰੇ ਤਪਦੀ ਦੇ ਸ਼ਾਂਤ ਆਈ ਹਿਰਦੇ, ਹਰਜੂ ਦਿੱਤੀ ਮਾਣ ਵਡਿਆਈਆ। ਸੋ ਜਿਹੜੀਆਂ ਭਵਿੱਖਬਾਣੀਆਂ ਦੀ ਆਪਾਂ ਗੱਲ ਕਰ ਰਹੇ ਸੀ, ਉਹਨਾਂ 'ਚ ਇੱਕ ਇਹ ਵੀ ਸੀ ਕਿ ਉਹ ਚਾਰ ਯੁੱਗ ਦੇ ਭਗਤਾਂ ਨੂੰ ਇਕੱਠਿਆਂ ਕਰੂਗਾ ਤੇ ਉਹਨਾਂ ਦੇ ਲੇਖੇ ਦਊਗਾ। ਤੇ ਧਰਨੀ ਉਹ ਜਦੋਂ ਭਗਤ ਉਹਦੇ ਦੁਆਰੇ ਤੇ ਇਕੱਠੇ ਹੋਏ ਸੀ ਕਿਸ਼ਨਪੁਰਾ ਕੈਂਪ ਜੰਮੂ ਵਿਖੇ, ਤਾਂ ਧਰਨੀ ਉਦੋਂ ਉਹਨਾਂ ਭਗਤਾਂ ਨੂੰ ਕਹਿੰਦੀ ਆ, ਮੇਰੀ ਸ਼ਾਂਤ ਹੋ ਗਈ ਕਿਉਂਕਿ ਅੱਜ ਭਗਤਾਂ ਨੇ ਮੇਰੇ ਤੇ ਚਰਨ ਰੱਖਿਆ। ਤੁਸੀਂ ਵਿਛੁੰਨੇ ਮੀਤ ਪਿਆਰੇ ਚਿਰ ਦੇ, ਮੇਲਾ ਹੋਇਆ ਸਹਿਜ ਸੁਭਾਈਆ। ਅਗਲੀਆਂ ਭਵਿੱਖਬਾਣੀਆਂ ਇਹ ਵੀ ਸੀ ਕਿ ਉਹ ਤਪ ਤਪੱਸਿਆ ਨਹੀਂ ਕਰਵਾਊਗਾ, ਉਹ ਸਹਿਜ ਸੁਭਾਈ ਮਿਲ ਜੂਗਾ। ਤੋ ਸਹਿਜ ਸੁਭਾਈ ਉਹ ਆ ਕੇ ਮਿਲ ਗਿਆ। ਇਸ ਜਨਮ 'ਚ ਉਹਨੇ ਕੁਛ ਨਹੀਂ ਕਰਵਾਇਆ। ਤਾਂ ਸ਼ਾਇਦ ਤੁਹਾਨੂੰ ਇਹ ਵੀ ਨਹੀਂ ਦਿਖਦਾ ਹੋਊਗਾ ਕਿ ਜਿਨ੍ਹਾਂ ਪਰਿਵਾਰਾਂ ਦੇ ਨਾਲ ਤੁਸੀਂ ਵਿਚਰਦੇ ਹੋ ਕਿ ਉਹ ਦਿਨ ਰਾਤ ਉੱਠ ਕੇ ਭਗਤੀਆਂ ਕਰਦੇ ਆ, ਕਿਉਂਕਿ ਉਹਨਾਂ ਦੀਆਂ ਭਗਤੀਆਂ ਪੁਰਾਣੀਆਂ ਸੀ, ਉਹਨਾਂ ਦੇ ਲੇਖ ਮਿਲੇ। ਤੁਸੀਂ ਵਿਛੁੰਨੇ ਮੀਤ ਪਿਆਰੇ ਚਿਰ ਦੇ, ਮੇਲਾ ਹੋਇਆ ਸਹਿਜ ਸੁਭਾਈਆ। ਰਲ ਮਿਲ ਗੀਤ ਗਾਈਏ ਉਸ ਪਿਰ ਦੇ, ਜੋ ਪੀਆ ਪ੍ਰੀਤਮ ਧੁਰ ਦਰਗਾਹੀਆ। ਜਿਸ ਲੇਖੇ ਪੂਰੇ ਕਰਨੇ ਮਨਸਾ ਵਾਲੇ ਦਿਲ ਦੇ, ਦਲਿੱਦਰ ਦਾ ਡੇਰਾ ਢਾਈਆ। ਉਹ ਪਰਮਾਤਮਾ ਹੀ ਕਾਹਦਾ ਜਿਹੜਾ ਦਿਲ ਦੀਆਂ ਨਾ ਜਾਣੇ, ਜਿਹਨੂੰ ਮੂੰਹ ਚੋਂ ਬੋਲ ਕੇ ਕਹਿਣਾ ਪਵੇ ਕਿ ਤੂੰ ਮੈਨੂੰ ਆਹ ਦੇ ਤੇ ਤੂੰ ਮੈਨੂੰ ਉਹ ਦੇ। ਉਹ ਮਨਸਾ ਪੂਰੀ ਕਰਦਾ ਦਿਲ ਦੀ। ਜੋ ਵੀ ਅਸੀਂ ਦਿਲ 'ਚ ਧਾਰਨਾ ਰੱਖ ਕੇ ਉਹਨੂੰ ਯਾਦ ਕਰਦੇ ਹਾਂ, ਉਹੀ ਪੂਰੀ ਕਰਦਾ। ਪਰ ਅਕਸਰ ਅਸੀਂ ਦੁਨਿਆਵੀ ਇੱਛਾਵਾਂ ਰੱਖ ਕੇ ਹੀ ਉਹਨੂੰ ਯਾਦ ਕਰਦੇ ਹਾਂ, ਅਸੀਂ ਦੁਨਿਆਵੀ ਰੋਣਾ ਰੋ ਕੇ ਹੀ ਉਹਨੂੰ ਯਾਦ ਕਰਦੇ ਹਾਂ। ਜਦੋਂ ਦੁਖੀ ਹੁੰਦੇ ਹਾਂ ਉਦੋਂ ਸਭ ਤੋਂ ਜ਼ਿਆਦਾ ਯਾਦ ਕਰਦੇ ਹਾਂ, ਤੇ ਉਦੋਂ ਦੁਖੀ ਹੋ ਕੇ ਵੀ ਜਦੋਂ ਉਹਨੂੰ ਯਾਦ ਕਰਦੇ ਹਾਂ, ਇਹ ਕਹਿੰਦੇ ਹਾਂ ਮੇਰੀ ਆਹ ਮੁਸੀਬਤ ਹੈ ਸੋਲਵ ਕਰ ਦੇ, ਉਦੋਂ ਵੀ ਅਸੀਂ ਉਹਨੂੰ ਇਹ ਨਹੀਂ ਕਹਿੰਦੇ ਵੀ ਤੂੰ ਮਿਲ ਜਾ। ਤੇ ਜੇ ਅਸੀਂ ਉਸ ਮੁਸੀਬਤ ਨੂੰ, ਪ੍ਰੋਬਲਮ ਨੂੰ ਸੋਲਵ ਕਰਨ ਲਈ ਉਹਨੂੰ ਬੁਲਾਉਂਦੇ ਹਾਂ, ਤੇ ਉਹ ਛਿਣ 'ਚ ਆ ਕੇ ਤੁਹਾਡੀ ਦਿੱਕਤ ਦੂਰ ਕਰ ਦਿੰਦਾ। ਪਰ ਅਸੀਂ ਇਹ ਵਿਚਾਰ ਨਹੀਂ ਕਰਦੇ ਕਿ ਕਾਸ਼ ਉਹਨੂੰ ਮੰਗਿਆ ਹੁੰਦਾ ਤਾਂ ਸ਼ਾਇਦ ਉਹੀ ਆ ਜਾਂਦਾ, ਕਿਉਂਕਿ ਦਿਲੋਂ ਮੰਗਿਆ ਉਦੋਂ ਹੀ ਜਾਂਦਾ।
ਤੁਸੀਂ ਸਾਰੇ ਉਸੇ ਗੁੰਚੇ ਦੇ ਫੁੱਲ ਖਿਲਦੇ, ਖਲਕਤ ਵਿੱਚੋਂ ਦਏ ਵਡਿਆਈਆ। ਤੁਹਾਡੇ ਨਜ਼ਾਰੇ ਅਗੰਮੀ ਤਿਲ ਦੇ, ਤਿਲਕਣ ਬਾਜੀ ਤੋਂ ਬਾਹਰ ਕਢਾਈਆ। ਇਹ ਦੁਨੀਆ ਤਿਲਕਣ ਬਾਜੀ ਹੈ। ਕੋਈ ਵੀ ਆਪਣਾ ਜ਼ੋਰ ਲਾ ਕੇ ਕੋਸ਼ਿਸ਼ ਕਰਕੇ ਉਹਦੇ ਤੱਕ ਨਹੀਂ ਪਹੁੰਚ ਸਕਦਾ। ਜਿੰਨੇ ਵੀ ਅੱਜ ਤੱਕ ਪਹੁੰਚੇ, ਸਾਰਿਆਂ ਨੇ ਹਾਰ ਮੰਨੀ, ਸਿਰਫ ਪਿਆਰ ਜਤਾਇਆ ਤੇ ਤਾਈਓ ਪਹੁੰਚੇ। ਵਿਸ਼ਵਾਸ ਸੀ, ਪਿਆਰ ਸੀ। ਅਠਾਰਾਂ ਭਗਤ ਹੋਏ ਆ, ਜਿਹਦੀ ਮਰਜ਼ੀ ਐਗਜ਼ਾਮਪਲ ਲੈ ਲਓ। ਮਹਾਤਮਾ ਬੁੱਧ ਹੋਇਆ, ਕਿਹਾ ਜਾਂਦਾ ਉਹਨਾਂ ਨੇ ਬੜਾ ਧਿਆਨ ਲਾਇਆ, ਬੜਾ ਧਿਆਨ ਲਾਇਆ, ਪਰ ਅੰਤ ਦੇ ਵਿੱਚ ਆ ਕੇ ਉਹਨਾਂ ਨੇ ਹਾਰ ਮੰਨੀ ਸੀ ਕਿ ਮੇਰੇ ਤੋਂ ਨਹੀਂ ਪਾਇਆ ਜਾ ਰਿਹਾ, ਤੂੰ ਆ, ਫਿਰ ਕਿਰਪਾ ਹੋਈ। ਪੈਂਡੇ ਮੁੱਕ ਗਏ ਬਜਰ ਕਪਾਟੀ ਸਿੱਲ ਦੇ, ਸਿਲ ਪਾਹਨ ਰਹਿਣ ਕੋਇ ਨਾ ਪਾਈਆ। ਇਨਸਾਨ ਜਦੋਂ ਧਿਆਨ ਲਾਉਂਦਾ, ਜ਼ਿਆਦਾ ਤੋਂ ਜ਼ਿਆਦਾ ਕਿੱਥੇ ਪਹੁੰਚਦਾ? ਇੱਕ ਰੁਸ਼ਨਾਈ ਦਿਖ ਜਾਂਦੀ ਹੈ, ਚਿੱਟਾ ਹੋ ਜਾਂਦਾ, ਚਿੱਟੀ ਲਾਈਟ ਦਿਖਣੀ ਸ਼ੁਰੂ ਹੋ ਜਾਂਦੀ ਹੈ। ਇਨਸਾਨ ਨੂੰ ਲੱਗਦਾ ਸ਼ਾਇਦ ਸਭ ਕੁਝ ਮਿਲ ਗਿਆ, ਪਰ ਉਹ ਚੌਥਾ ਪਦ ਹੁੰਦਾ। ਉੱਥੇ ਪਹੁੰਚ ਕੇ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਆਪਣਾ ਗਿਆਨ ਹੋ ਸਕਦਾ, ਪਰਮੇਸ਼ਵਰ ਦੇ ਦਰਸ਼ ਨਹੀਂ ਹੁੰਦੇ, ਉਸ ਜੋਤ ਨਿਰੰਕਾਰ ਦੇ ਦਰਸ਼ ਨਹੀਂ ਹੁੰਦੇ। ਉਸ ਬਜਰ ਕਪਾਟ ਨੂੰ ਖੋਲ੍ਹਣਾ ਇਨਸਾਨ ਦੇ ਵੱਸ ਦੀ ਗੱਲ ਹੀ ਨਹੀਂ, ਕਿਉਂਕਿ ਉਹਦੀ ਕੁੰਡੀ ਉੱਪਰੋਂ ਖੁੱਲਦੀ ਹੈ ਤੇ ਜੇ ਉਹ ਕਿਰਪਾ ਕਰੇ ਤਾਂ ਹੀ ਖੁੱਲਦੀ ਹੈ। ਤੇ ਕਿਰਪਾ ਉਹ ਐਵੇਂ ਨਹੀਂ ਕਰ ਦਿੰਦਾ, ਉਹ ਮਤਲਬੀਆਂ ਤੇ ਨਹੀਂ ਕਰਦਾ। ਜਦੋਂ ਅਸੀਂ ਮਤਲਬ ਲਈ ਉਹਦੇ ਕੋਲ ਜਾਂਦੇ ਹਾਂ ਫੇਰ ਨਹੀਂ ਕਰਦਾ। ਜਦੋਂ ਕਹਿੰਦੇ ਹਾਂ ਮੇਰੀ ਚੁਰਾਸੀ ਕੱਟ ਦੇ, ਮੈਂ ਇੱਥੋਂ ਤੰਗ ਆ, ਉਹ ਫੇਰ ਵੀ ਨਹੀਂ ਕਰਦਾ। ਉਹ ਉਦੋਂ ਕਰਦਾ ਜਦੋਂ ਉਹਦੇ ਪਿਆਰ ਲਈ ਕਰੀਏ। ਤੁਹਾਡੇ ਬੇੜੇ ਸ਼ੌ ਦਰਿਆ ਕਦੇ ਨਾ ਠਿੱਲਦੇ, ਵਹਿਣਾ ਵਹਿਣ ਨਾ ਕੋਈ ਵਹਾਈਆ। ਹੁਣ ਵਕਤ ਵਕਤ ਰਹੇ ਨਹੀਂ ਢਿੱਲਦੇ, ਸਮਾਂ ਸਮਾਂ ਰਿਹਾ ਸਮਝਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ, ਸਦੇ ਆਪਣਾ ਖੇਲ ਵਿਖਾਈਆ। ਧਰਨੀ ਕਹੇ ਜਨ ਭਗਤੋ ਤੁਹਾਡਾ ਮੇਰੇ ਉੱਤੇ ਬਸੇਰਾ, ਵਸਣ ਵਾਲਿਓ ਦਿਆਂ ਜਣਾਈਆ। ਮੈਂ ਨਿਤ ਨਿਤ ਖੇਲ ਵੇਖਿਆ ਬਥੇਰਾ, ਜੁਗ ਚੌਕੜੀ ਧਿਆਨ ਲਗਾਈਆ। ਜੁਗ ਚੌਕੜੀ ਚਾਰ ਯੁੱਗਾਂ ਨੂੰ ਇਕੱਠਿਆਂ ਨੂੰ ਕਿਹਾ ਜਾਂਦਾ। ਮੇਰੇ ਉੱਤੇ ਕੋਈ ਗੁਰੂ ਰਿਹਾ ਨਾ ਚੇਰਾ, ਤਨ ਵਜੂਦ ਨਜ਼ਰ ਕੋਈ ਨਾ ਆਈਆ। ਨਾ ਕੋਈ ਗੁਰੂ ਤੇ ਨਾ ਹੀ ਕੋਈ ਚੇਲਾ, ਕੋਈ ਵੀ ਟਿਕਿਆ ਨਹੀਂ, ਸਾਰੇ ਚਲੇ ਗਏ। ਸਭ ਤੋਂ ਵੱਖਰਾ ਖੇਲ ਕਰੇ ਪ੍ਰਭੂ ਪ੍ਰਭ ਸ਼ੇਰ ਸ਼ੇਰਾ, ਜੋਤੀ ਜਾਤਾ ਪੁਰਖ ਵਿਧਾਤਾ ਆਪਣਾ ਰੂਪ ਬਦਲਾਈਆ। ਜੋ ਕਲ ਜੁਗ ਮੇਟੇ ਅੰਧੇਰਾ, ਅੰਧ ਅਗਿਆਨ ਦਏ ਚੁਕਾਈਆ। ਜਨ ਭਗਤਾਂ ਉੱਤੇ ਕਰੇ ਮਿਹਰਾ, ਮਿਹਰ ਨਜ਼ਰ ਉਠਾਈਆ।
ਮੇਰੇ ਉੱਤੇ ਮਾਰਿਆ ਫੇਰਾ, ਧਰਨੀ ਕਹੇ ਮੈਂ ਨਿਵ ਨਿਵ ਲਾਗਾਂ ਪਾਈਆਂ। ਜਿਸ ਦਾ ਵਕਤ ਸੁਹੰਜਣਾ ਨੇਰਾ, ਦੂਰ ਦੁਰਾਡਾ ਪੰਧ ਮੁਕਾਈਆ। ਉਹ ਪੰਧ ਮਾਰ ਕੇ ਆਉਂਦਾ, ਕਿਉਂਕਿ ਅਸੀਂ ਉੱਥੇ ਤੱਕ ਕਿੱਦਾਂ ਪਹੁੰਚ ਜਾਂਗੇ? ਮੇਰਾ ਪੂਰਾ ਕਰਨ ਵਾਲਾ ਗੇੜਾ, ਗੇੜਾ ਗੇੜੇ ਵਿੱਚੋਂ ਬਦਲਾਈਆ। ਚੁਕਾਵਣ ਹਾਰਾ ਚੁਕਾਵਣ ਵਾਲਾ ਝੇੜਾ, ਝਗੜਾ ਤੱਕੇ ਖਲਕ ਖੁਦਾਈਆ। ਤੁਹਾਡਾ ਇੱਕੋ ਵਾਰ ਬੰਨ ਕੇ ਬੇੜਾ, ਆਪ ਆਪਣੇ ਕੰਧ ਉਠਾਈਆ। ਤੁਹਾਡਾ ਵਸਦਾ ਰਹੇ ਖੇੜਾ, ਘਰ ਵੱਜਦੀ ਰਹੇ ਵਧਾਈਆ। ਦਰਸ ਕਰ ਗਿਆ ਜਿਹੜਾ ਜਿਹੜਾ, ਪਰਮੇਸ਼ਵਰ ਦੇ ਦਰਸ ਹੀ ਬਹੁਤ ਹੁੰਦੇ ਆ। ਦਰਸ ਕਰ ਗਿਆ ਜਿਹੜਾ ਜਿਹੜਾ, ਚੁਰਾਸੀ ਵਿੱਚੋਂ ਪਾਰ ਲੰਘਾਈਆ। ਅੰਤਮ ਕਰਕੇ ਹੱਕ ਨਬੇੜਾ, ਲੈਣੇ ਸਭ ਦੇ ਝੋਲੀ ਪਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ। ਨਿਹਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜਨ ਭਗਤੋ, ਤੁਹਾਡਾ ਅੱਜ ਖੁਸ਼ੀਆਂ ਵਾਲਾ ਲਿਆਏ ਸਵੇਰਾ। ਸੁਬਾ ਅਲਲ ਸੁਬਾ ਆਪਣੀ ਦਇਆ ਕਮਾਈਆ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।